ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਨਾਲ ਆਪਾਂ ਗੱਲ ਕਰਨੀ ਹੈ ਭਾਈ ਕਰਮ ਸਿੰਘ ਹਿਸਟੋਰੀਅਨ ਹੁਣਾਂ ਦੇ ਬਾਰੇ ਦੇ ਵਿੱਚ। ਮਾਝੇ ਦਾ ਮਸ਼ਹੂਰ ਨਗਰ ਹੈ ਝਬਾਲ। ਇੱਥੋਂ ਦਾ ਚੌਧਰੀ ਹੋਇਆ ਲੰਗਾਹ, ਜਿਹਨੇ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਵੇਲੇ ਸਿੱਖੀ ਕਮਾਈ ਸੀਗੀ ਜੀ। ਉਸੇ ਦੇ ਪਰਿਵਾਰ ਦੇ ਵਿੱਚੋਂ ਹੀ ਅੱਗੇ ਜਾ ਕੇ ਇੱਕ ਲੜੀ ਭਾਈ ਕਰਮ ਸਿੰਘ ਦੇ ਟੱਬਰ ਦੇ ਨਾਲ ਵੀ ਜੁੜ ਜਾਂਦੀ ਹੈ। ਇਹਨਾਂ ਦੇ ਦਾਦਾ ਭਾਈ ਹਕੀਕਤ ਸਿੰਘ ਸਨ ਤੇ ਪਿਤਾ ਦਾ ਨਾਮ ਸਰਦਾਰ ਝੰਡਾ ਸਿੰਘ ਸੀ। ਭਾਈ ਝੰਡਾ ਸਿੰਘ ਗੁਰਬਾਣੀ ਦੇ ਵਿੱਚ ਪਰਪੱਕ ਜੀਵਨ ਜੀਂਦੇ ਸਨ, ਫੌਜ ਦੇ ਵਿੱਚ ਨੌਕਰੀ ਵੀ ਕਰਦੇ ਸਨ ਤੇ ਉਹਨਾਂ ਨੇ ਆਪਣੀ ਕਮਾਈ ਦੇ ਵਿੱਚੋਂ ਪੈਸਾ ਪੈਸਾ ਜੋੜ ਕੇ ਬਾਹਰ ਦੇ ਇਲਾਕੇ ਦੇ ਵਿੱਚ ਦੋ ਮੁਰੱਬੇ ਵੀ ਖਰੀਦੇ ਤੇ 30-35 ਹਜ਼ਾਰ ਰੁਪਈਆ ਵੀ ਜਮ੍ਹਾਂ ਕੀਤਾ ਸੀ ਆਪਣੀ ਔਲਾਦ ਦੇ ਉਜਲੇ ਭਵਿੱਖ ਦੇ ਵਾਸਤੇ। ਕਰਮ ਸਿੰਘ ਹੋਣਾਂ ਦਾ ਪਹਿਲਾ ਨਾਮ ਹੈ ਜਿਹੜਾ ਉਹ ਮਹਿਰਾਜ ਸਿੰਘ ਸੀਗਾ ਜੀ। ਇਹਨਾਂ ਬਾਰੇ ਇੱਕ ਗੱਲ ਹੋਰ ਸੁਣਨ ਨੂੰ ਮਿਲਦੀ ਹੈ ਵੀ ਬਚਪਨ ਦੇ ਵਿੱਚ ਇਹਨਾਂ ਦੀ ਇੱਕ ਲੱਤ ਹੈ ਜਿਹੜੀ ਉਹ ਛੋਟੀ ਰਹਿ ਗਈ ਸੀਗੀ ਜੇ, ਤੁਰਦਿਆਂ ਥੋੜਾ ਜਿਹਾ ਤੋਰ ਦੇ ਵਿੱਚ ਫਰਕ ਪੈਂਦਾ ਸੀ। ਕਿਸੇ ਨੇ ਦੱਸ ਪਾਈ ਵੀ ਫਲਾਨੀ ਜਗ੍ਹਾ ਦੇ ਉੱਤੇ ਕੋਈ ਸੱਜਣ ਰਹਿੰਦਾ ਹੈ ਤੇ ਉਹ 5 ਰੁਪਈਏ ਲੈਂਦਾ ਹੈ ਤੇ ਤਕਰੀਬਨ ਲੱਤ ਦੀ ਜਿਹੜੀ ਇਹ ਬੱਜ ਉਹ ਕੱਢ ਦਿੰਦਾ ਹੈ। ਹੁਣ ਘਰ ਦੇ ਜੀਆਂ ਨੇ ਜਦੋਂ ਇਹਨਾਂ ਦੇ ਬਾਬੇ ਨਾਲ ਗੱਲ ਕੀਤੀ ਤੇ ਬਾਬੇ ਨੇ ਆਖਿਆ ਅੱਗੋਂ, ਪੰਜਾਂ ਦਾ ਤੇ ਨਿਆਣਾ ਨੀਗਾ, ਛੱਡੋ ਖਹਿੜਾ। ਪਰ ਕੌਣ ਜਾਣਦਾ ਸੀ ਇਹ ਨਿਆਣਾ ਤੇ ਇਹਦੀ ਸ਼ਖਸੀਅਤ ਏਡੀ ਵੱਡੀ ਹੋ ਜਾਏਗੀ, ਲੱਖਾਂ ਕਰੋੜਾਂ ਅਰਬਾਂ ਖਰਬਾਂ ਵੀ ਪਿੱਛੇ ਰਹਿ ਜਾਣਗੇ। ਮੁੱਢਲੀ ਪੜ੍ਹਾਈ ਝਬਾਲ ਤੋਂ ਕੀਤੀ, ਫੇਰ ਖਾਲਸਾ ਮਿਡਲ ਸਕੂਲ ਅੰਮ੍ਰਿਤਸਰ ਤੋਂ ਪੜ੍ਹਾਈ ਕੀਤੀ, ਫੇਰ ਤਰਨ ਤਾਰਨ ਆ ਕੇ ਇਹਨਾਂ ਨੇ ਆਪਣਾ ਐਂਟਰੈਂਸ ਦਾ ਜਿਹੜਾ ਟੈਸਟ ਸੀਗਾ ਉਹ ਕਲੀਅਰ ਕੀਤਾ ਤੇ ਫਿਰ ਖਾਲਸਾ ਕਾਲਜ ਦੇ ਵਿੱਚ ਉਚੇਰੀ ਪੜ੍ਹਾਈ ਦੇ ਵਾਸਤੇ ਪਹੁੰਚ ਗਏ ਸਨ ਜੀ। ਅੰਮ੍ਰਿਤਸਰ ਸੰਤ ਅਤਰ ਸਿੰਘ ਮਸਤੂਆਣੇ ਵਾਲੇ ਆਏ ਹੋਏ ਸੀਗੇ, ਉੱਥੇ ਇਹਨਾਂ ਨੇ ਖੰਡੇ ਬਾਟੇ ਦੀ ਪੌਲ ਲਈ ਤੇ ਇਹਨਾਂ ਦਾ ਨਾਮ ਕਰਮ ਸਿੰਘ ਰੱਖਿਆ ਗਿਆ। ਜਦੋਂ ਸੰਤਾਂ ਦੇ ਨਾਲ ਇਹ ਬਚਨ ਬਿਲਾਸ ਕਰ ਰਹੇ ਸਨ ਤੇ ਇਹਨਾਂ ਦੀਆਂ ਗੱਲਾਂ ਸੁਣ ਕੇ ਸੰਤ ਮੁਸਕਰਾ ਕੇ ਕਹਿਣ ਲੱਗੇ, ਇਹ ਤੇ ਕਰਮ ਸਿੰਘ ਫਿਲਾਸਫਰ ਹੈ ਜੀ।
ਹਜੇ BA ਕਰ ਰਹੇ ਸਨ, 4 ਮਹੀਨੇ ਇਮਤਿਹਾਨ ਦੇ ਵਿੱਚ ਰਹਿੰਦੇ ਸਨ। ਇਹਨਾਂ ਨੂੰ ਲਗਨ ਸੀ ਸਿੱਖ ਇਤਿਹਾਸ ਦੀ। ਅਸਲ ਵਿੱਚ ਇਹ ਚਾਰ ਦੋਸਤ ਸਨ, ਬੇਲੀ ਸਨ। ਇਹਨਾਂ ਨੇ ਕੰਮ ਵੰਡੇ ਸਨ ਜੀ ਆਪਣੇ, ਵੀ ਇੱਕ ਪੱਤਰਕਾਰੀ ਦੇ ਵਿੱਚ ਜਾਏਗਾ, ਇੱਕ ਵਿੱਦਿਅਕ ਖੇਤਰ ਦੇ ਵਿੱਚ ਜਾਏਗਾ, ਇੱਕ ਧਾਰਮਿਕ ਖੇਤਰ ਦੇ ਵਿੱਚ ਜਾਏਗਾ ਤੇ ਆਪ ਕਰਮ ਸਿੰਘ ਹੁਣੀ ਆ ਜਿਹੜੇ ਉਹ ਇਤਿਹਾਸ ਦੇ ਖੇਤਰ ਵਿੱਚ ਜਾਣਗੇ ਜੀ। ਇਹਨਾਂ ਚਾਰੇ ਦੋਸਤਾਂ ਨੇ ਜਿਹੜੇ ਜਿਹੜੇ ਨਿਸ਼ਾਨੇ ਮਿੱਥੇ ਸਨ, ਉਧਰ ਆਪਣੇ ਵੱਲੋਂ ਤੁਰਨ ਦੀ ਪੂਰੀ ਕੋਸ਼ਿਸ਼ ਕੀਤੀ ਜੇ। ਜਿਹੜੀ ਆਪਾਂ ਗੱਲ ਕਰ ਰਹੇ ਸਾਂ ਵੀ ਪੜ੍ਹਾਈ ਵਿਚਕਾਰ ਛੱਡ ਕੇ ਹੀ ਬਿਰਧਾਂ ਦੇ ਬਿਆਨ ਇਕੱਠੇ ਕਰਨ ਲਈ ਤੁਰ ਪਏ, ਜਿਨ੍ਹਾਂ ਨੇ ਲਾਹੌਰ ਦਰਬਾਰ ਦੀ ਸਰਦਾਰੀ ਨੂੰ ਵੇਖਿਆ ਸੀ ਤੇ ਨਾਲ ਹੀ ਜਿਹੜੀਆਂ ਸਿੱਖ ਐਂਗਲੋ ਵਾਰ ਹੋਈਆਂ ਸਨ, ਉਹਨਾਂ ਦੇ ਵਿੱਚ ਸ਼ਮੂਲੀਅਤ ਕੀਤੀ ਸੀਗੀ, ਉਹਨਾਂ ਦੇ ਬਿਆਨ ਇਕੱਠੇ ਕਰਦੇ ਰਹੇ। ਉਹ ਬਿਆਨ ਇਕੱਠੇ ਕਰਦਿਆਂ ਇਹਨਾਂ ਨੂੰ ਜਿਹੜੀਆਂ ਕਠਿਨਾਈਆਂ ਆਈਆਂ, ਉਹਨਾਂ ਤੇ ਪੂਰੀ ਇੱਕ ਅਲੱਗ ਵੀਡੀਓ ਬਣਾ ਕੇ ਚਰਚਾ ਕੀਤੀ ਜਾ ਸਕਦੀ ਆ। ਬੁੱਧੀ ਇਹਨਾਂ ਦੀ ਬੜੀ ਤੇਜ਼ ਸੀਗੀ ਜੀ, ਜੋ ਪੜ੍ਹ ਲੈਂਦੇ ਸਨ ਬਸ ਉਹ ਦਿਮਾਗ ਵਿੱਚ ਛਪ ਜਾਂਦਾ ਸੀਗਾ ਜੀ। ਇੱਥੇ ਪਟਿਆਲੇ ਪੰਡਤ ਜਵਾਲਾ ਸਿੰਘ ਹੁੰਦੇ ਸਨ, ਉਹਨਾਂ ਨੇ ਇੱਕ ਜਗ੍ਹਾ ਦੇ ਉੱਤੇ ਜ਼ਿਕਰ ਕੀਤਾ ਵੀ ਕੋਈ ਭਗਵੰਤ ਰਾਏ ਸਨ, ਪਟਿਆਲੇ ਰਹਿੰਦੇ ਸਨ, ਉਹਨਾਂ ਦੇ ਕੋਲ ਇੱਕ ਨੁਸਖਾ ਸੀਗਾ ਇਤਿਹਾਸ ਦਾ ਪਿਆ ਹੋਇਆ। ਉਹ ਵੀ ਆਪਣੇ ਆਪ ਨੂੰ ਇਤਿਹਾਸਕਾਰ ਹੋਣ ਦਾ ਦਾਅਵਾ ਕਰਦੇ ਸੀਗੇ ਵੈਸੇ। ਤੇ ਕਰਮ ਸਿੰਘ ਹੁਣੀ ਉਹ ਨੁਸਖਾ ਦੇਖਣ ਲਈ ਪਹੁੰਚ ਗਏ। ਇੱਕ ਵਾਰੀ ਸਰਸਰੀ ਉਹ ਨੁਸਖਾ ਦੇਖਿਆ ਤੇ ਦੂਜੀ ਵਾਰੀ ਇਹਨਾਂ ਨੇ ਉਹਨੂੰ ਆਖਿਆ ਵੀ ਮੈਨੂੰ ਇਹਦਾ ਉਤਾਰਾ ਕਰ ਲੈਣ ਦਿਓ। ਉਹਨੇ ਜਵਾਬ ਦੇ ਦਿੱਤਾ ਵੀ ਜੇ ਤੁਹਾਡੇ ਪਾਸ ਵੀ ਇਹ ਨੁਸਖਾ ਆ ਗਿਆ ਤੇ ਫਿਰ ਸਾਡੀ ਸਰਦਾਰੀ ਕਾਹਦੀ ਰਹਿ ਗਈ। ਕਰਮ ਸਿੰਘ ਜੀ ਉੱਥੋਂ ਸਿੱਧਾ ਉੱਠੇ ਤੇ ਉੱਠ ਕੇ ਪੰਡਤ ਜਵਾਲਾ ਸਿੰਘ ਹੁਣਾਂ ਪਾਸ ਆਏ ਤੇ ਉੱਥੇ ਕਾਗਜ਼ ਕਲਮ ਲੈ ਕੇ ਉਹਨਾਂ ਨੇ ਤਕਰੀਬਨ ਪੂਰੇ ਦਾ ਪੂਰਾ ਉਹ ਨੁਸਖਾ ਹੀ ਆ ਜਿਹੜਾ ਇੱਕ ਚੌਂਕੜੇ ਦੇ ਵਿੱਚ ਬੈਠ ਕੇ ਉਤਾਰ ਦਿੱਤਾ ਉੱਥੇ। ਇਹਨਾਂ ਬਾਰੇ ਮੋਹਨ ਸਿੰਘ ਵੈਦ ਹੁਣੀ, ਹੀਰਾ ਸਿੰਘ ਦਰਦ ਹੁਣੀ, ਫੇਰ ਹੋਰ ਵੀ ਕਈ ਸੱਜਣ ਜਿਹੜੇ ਇਹਨਾਂ ਦੇ ਨਾਲ ਰਹੇ ਸਨ, ਉਹ ਇਹ ਦੱਸਦੇ ਆ ਵੀ 18-18 ਘੰਟੇ ਲਗਾਤਾਰ ਉਹ ਬੈਠੇ ਰਹਿੰਦੇ ਸਨ ਪੜ੍ਹਨ ਦੇ ਲਈ, ਲਿਖਣ ਦੇ ਲਈ। ਦਿਹਾੜੀ ਦੇ ਵਿੱਚ 250-250 ਚਿੱਠੀਆਂ ਦੇ ਜਵਾਬ ਉਹਨਾਂ ਨੇ ਦਿੱਤੇ ਹੋਏ ਸਨ ਜੀ। ਸਰਦਾਰ ਕਰਮ ਸਿੰਘ ਹੁਣਾਂ ਨੇ ਜਿੱਥੇ ਇਤਿਹਾਸ ਨੂੰ ਇਕੱਠਾ ਕੀਤਾ ਦੂਰ ਦੂਰ ਤੱਕ ਜਾ ਕੇ, ਕਾਜ਼ੀ ਨੂਰ ਮੁਹੰਮਦ ਦਾ ਜੰਗਨਾਮਾ ਵੀ ਸਿੱਖਾਂ ਦੇ ਸਨਮੁਖ ਪਹਿਲੀ ਵਾਰ ਲੈ ਕੇ ਆਉਣ ਦਾ ਸ਼੍ਰੇਅ ਹੈ ਜਿਹੜਾ ਉਹ ਸਰਦਾਰ ਕਰਮ ਸਿੰਘ ਹਿਸਟੋਰੀਅਨ ਨੂੰ ਜਾਂਦਾ ਹੈ ਜੀ। ਇਹਨਾਂ ਨੇ ਤਕਰੀਬਨ ਕਾਫੀ ਵੱਡਾ ਮਸਾਲਾ ਹੈ ਜਿਹੜਾ ਉਹ ਇਕੱਤਰ ਕੀਤਾ ਸੀਗਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੋਤੀ ਜੋਤ ਸਮਾਉਣ ਤੋਂ ਲੈ ਕੇ ਸਰਕਾਰ ਰਣਜੀਤ ਸਿੰਘ ਦੇ ਤਖਤ ਉੱਤੇ ਬੈਠਣ ਤੱਕ। ਬਹੁਤਾ ਮਸਾਲਾ ਤੇ ਇਹਨਾਂ ਦੇ ਦਿਮਾਗ ਦੇ ਵਿੱਚ ਹੀ ਮੌਜੂਦ ਸੀਗਾ ਜੀ। ਤੇ ਹਮੇਸ਼ਾ ਆਖਿਆ ਕਰਦੇ ਸਨ ਵੀ ਮੈਂ ਜਿਸ ਵਕਤ ਬੈਠ ਗਿਆ ਨਾ ਲਿਖਣ ਦੇ ਵਾਸਤੇ, ਤੇ ਮੈਂ ਕੁਝ ਸਮੇਂ ਦੇ ਵਿੱਚ ਹੀ ਸਿੱਖਾਂ ਨੂੰ ਸਾਰਾ ਇਤਿਹਾਸ ਲਿਖ ਕੇ ਦੇ ਦਿਆਂਗਾ ਜੀ, ਇਹਨਾਂ ਨੂੰ ਮਾਲਾ ਮਾਲ ਕਰ ਦਿਆਂਗਾ ਇਤਿਹਾਸ ਦੇ ਪੱਖ ਤੋਂ। ਗੁਰੂ ਨਾਨਕ ਸਾਹਿਬ ਦੇ ਜੀਵਨ ਹਾਲਾਤ ਲੱਭਣ ਲਈ, ਮੱਕੇ ਦੀ ਫੇਰੀ ਦੀ ਪੜਚੋਲ ਕਰਨ ਦੇ ਵਾਸਤੇ ਹਾਜੀਆਂ ਵਾਲਾ ਰੂਪ ਬਣਾ ਕੇ ਹਾਜੀਆਂ ਦੇ ਵਿੱਚ ਰਲ ਗਏ। ਬਗਦਾਦ ਜਾ ਕੇ ਇਹਨਾਂ ਦਾ ਪਰਦਾ ਚੁੱਕਿਆ ਗਿਆ। ਉੱਥੇ ਇਹਨਾਂ ਦੇ ਇੱਕ ਮੁਸਲਮਾਨ ਦੋਸਤ ਦਾ ਚਾਚਾ ਰਹਿੰਦਾ ਸੀ, ਜਿਹਦੇ ਕੋਲ ਪਹੁੰਚ ਕੇ ਇਹਨਾਂ ਨੇ ਆਪਣੀ ਜਾਨ ਬਚਾਈ ਜੀ। ਉੱਥੋਂ ਦੇ ਵੀ ਕਾਫੀ ਹਾਲਾਤ ਇਹਨਾਂ ਦੇ ਕੋਲ ਮੌਜੂਦ ਸਨ, ਪਰ ਉਹ ਇਹਨਾਂ ਨੇ ਕਿਤੇ ਲਿਖੇ ਜਾਂ ਨਹੀਂ ਲਿਖੇ, ਇਹਦੇ ਬਾਰੇ ਹਜੇ ਕੋਈ ਮਾਲੂਮਾਤ ਨਹੀਂ ਗੀ। ਭਾਈ ਤਖਤ ਸਿੰਘ ਫਿਰੋਜ਼ਪੁਰ ਵਾਲਿਆਂ ਦੇ ਨਾਲ ਇਹਨਾਂ ਦਾ ਬੜਾ ਸਨੇਹ ਸੀ। ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਪੰਡਤ ਜਵਾਲਾ ਸਿੰਘ ਦੇ ਨਾਲ ਬੜਾ ਸਨੇਹ ਸੀ। ਇਹ ਜਿੱਥੋਂ ਵੀ ਇਹਨਾਂ ਨੂੰ ਕੋਈ ਨੁਸਖਾ ਲੱਭਦਾ ਸੀ ਨਾ, ਉਹਦੀ ਇੱਕ ਨਕਲ ਆਪਣੇ ਕੋਲ ਰੱਖਦੇ ਸਨ ਤੇ ਇਹਨਾਂ ਦੋਨਾਂ ਸੱਜਣਾਂ ਨੂੰ ਵੀ ਨਕਲਾਂ ਕਰਾ ਕੇ ਦਿੰਦੇ ਸਨ ਜੀ। ਬੜਾ ਪ੍ਰੇਮ ਸੀਗਾ ਜੀ ਆਪਸ ਦੇ ਵਿੱਚ। ਕਰਮ ਸਿੰਘ ਹੁਣਾਂ ਨੇ ਕੋਈ ਸਮਾਂ ਪਟਿਆਲਾ ਰਿਆਸਤ ਦੇ ਵਿੱਚ ਇਤਿਹਾਸਕਾਰ ਦੀ ਜਿਹੜੀ ਨੌਕਰੀ ਉਹ ਵੀ ਕੀਤੀ। ਇਹ ਕਰਨਾ ਨਹੀਂ ਚਾਹੁੰਦੇ ਸਨ, ਪਰ ਪੰਡਤ ਜਵਾਲਾ ਸਿੰਘ ਜਿਹੜੇ ਇਹਨਾਂ ਦੇ ਸਾਥੀ ਸਨ, ਉਹਨਾਂ ਦੇ ਬਹੁਤ ਜ਼ੋਰ ਪਾਉਣ ਦੇ ਉੱਤੇ ਇਹ ਉੱਥੇ ਚਲੇ ਗਏ। ਖੁਸ਼ ਇਸ ਗੱਲੋਂ ਹੋ ਗਏ ਕਿ ਉੱਥੋਂ ਦੀ ਸਰਕਾਰੀ ਲਾਇਬ੍ਰੇਰੀ ਆ ਜਿਹੜੀ ਉਹ ਬਹੁਤ ਵੱਡੀ ਸੀਗੀ, ਇਹਨਾਂ ਨੂੰ ਪੜ੍ਹਨ ਲਿਖਣ ਲਈ ਉੱਥੇ ਕਾਫੀ ਕੁਝ ਪ੍ਰਾਪਤ ਹੋਇਆ। ਉੱਥੇ ਸਰ ਜੋਗਿੰਦਰਾ ਸਿੰਘ ਰਹਿੰਦੇ ਸਨ। ਉਹਨਾਂ ਨੇ ਇਹਨਾਂ ਨੂੰ ਪ੍ਰੇਰਿਆ ਵੀ ਤੁਸੀਂ ਇੱਥੇ, ਮੈਂ ਚਾਹੁੰਦਾ ਵੀ ਪੰਜਾਬੀ ਜ਼ੁਬਾਨ ਲਾਗੂ ਹੋ ਜਾਵੇ ਤੇ ਤੁਸੀਂ ਇੱਥੇ ਪੜ੍ਹਾਈ ਦੇ ਲਈ ਪੰਜਾਬੀ ਦੀਆਂ ਪੋਥੀਆਂ ਤਿਆਰ ਕਰੋ ਜੀ। ਇਹਨਾਂ ਨੇ ਆਖਿਆ ਵੀ ਮੇਰਾ ਸ਼ੌਂਕ ਤੇ ਵੈਸੇ ਇਤਿਹਾਸ ਹੀ ਹੈ, ਪਰ ਉਹਨਾਂ ਦੇ ਜ਼ਿਆਦਾ ਹੀ ਕਹਿ ਲਓ ਤੁਸੀਂ ਜ਼ੋਰ ਦੇਣ ਦੇ ਉੱਤੇ ਇਹਨਾਂ ਨੇ ਫਿਰ ਉਹ ਕਿਤਾਬਾਂ ਤਿਆਰ ਕੀਤੀਆਂ। ਉਹਦੇ ਵਿੱਚੋਂ ਕੁਝ ਛਪੀਆਂ, ਕੁਝ ਅਣਛਪੀਆਂ ਹੀ ਰਹਿ ਗਈਆਂ ਤੇ ਰਿਆਸਤ ਦੇ ਕੁਝ ਬੰਦਿਆਂ ਦੀ ਉਹ ਸਾੜੇ ਦੀ ਭੇਟ ਚੜ੍ਹ ਗਈਆਂ ਤੇ ਬਾਅਦ ਦੇ ਵਿੱਚ।
ਕਰਮ ਸਿੰਘ ਹਿਸਟੋਰੀਅਨ ਹੋਣਾਂ ਨੇ ਬਹੁਤ ਮਸਾਲਾ ਇਕੱਠਾ ਕੀਤਾ। ਕਿਸੇ ਜਥੇਬੰਦੀ ਨੇ ਇਹਨਾਂ ਦੀ ਬਾਂਹ ਨਹੀਂ ਫੜੀ। ਆਪਣਾ ਆਪਾ ਝੋਕ ਕੇ, ਪੱਲਿਓਂ ਖਰਚੇ ਕਰ ਕਰਕੇ ਇਹਨਾਂ ਨੇ ਬਹੁਤ ਥਾਵਾਂ ਦੇ ਉੱਤੇ ਜਾ ਕੇ ਬੜੇ ਮਹਿੰਗੇ ਭਾਅ ਨੁਸਖੇ ਵੀ ਖਰੀਦੇ ਜੀ। ਉਦੋਂ ਦੇ ਭਾਰਤ ਵਰਸ਼ ਦੀ ਸ਼ਾਇਦ ਹੀ ਕੋਈ ਲਾਇਬ੍ਰੇਰੀ ਹੋਵੇ ਜਿਹੜੀ ਇਹਨਾਂ ਨੇ ਛੱਡੀ ਹੋਵੇ, ਚਾਹੇ ਉਹ ਨਿੱਜੀ ਸੀ ਚਾਹੇ ਉਹ ਸਰਕਾਰੀ ਸੀ, ਜਿੱਥੇ ਨਾ ਗਏ ਹੋਣ ਜੀ। ਸਭ ਤੋਂ ਵੱਡੀ ਖਾਸੀਅਤ ਸਰਦਾਰ ਕਰਮ ਸਿੰਘ ਹੁਣਾਂ ਦੀ ਇਹ ਰਹੀ ਕਿ ਉਹਨਾਂ ਨੇ ਮਹਿਸੂਸ ਕਰ ਲਿਆ ਸੀ ਵੀ ਕੋਈ ਜਥੇਬੰਦੀ ਤੇ ਮੇਰੀ ਬਾਂਹ ਨਹੀਂ ਫੜੇਗੀ, ਤੇ ਜੇ ਮੈਂ ਇਕੱਲਾ ਇਤਿਹਾਸ ਵਾਲੇ ਬੰਨੇ ਲੱਗਾ ਰਿਹਾ, ਪਿੱਛੇ ਪਰਿਵਾਰ ਵੀ ਰੁਲ ਜਾਏਗਾ। ਸੋ ਇਹਨਾਂ ਨੇ ਆਪਣੇ ਪਰਿਵਾਰ ਨੂੰ ਸਥਾਪਿਤ ਕਰਨ ਦੇ ਵਾਸਤੇ ਪਹਿਲਾਂ ਇੱਕ ਸੰਨਿਆਸੀ ਆਸ਼ਰਮ ਖੋਲ੍ਹਿਆ ਸੀ ਦੋਸਤਾਂ ਨਾਲ ਰਲ ਕੇ, ਜਿੱਥੇ ਦਵਾਈਆਂ ਦਾ ਕਾਰੋਬਾਰ ਕਰਦੇ ਸਨ, ਉਹ ਵੀ ਸੋਹਣਾ ਚੱਲ ਪਿਆ ਸੀਗਾ। ਫਿਰ ਇੱਕ ਚਿੱਤਰ ਕੰਪਨੀ ਖੋਲ੍ਹੀ, ਉਹਦੇ 'ਚ ਵੀ ਸੋਹਣਾ ਕੰਮ ਇਹਨਾਂ ਦਾ ਚੱਲਿਆ ਜੇ। ਉਸ ਤੋਂ ਬਾਅਦ ਇਹਨਾਂ ਨੇ 2-3 ਹਜ਼ਾਰ ਵਿੱਘਾ ਜ਼ਮੀਨ ਨੈਨੀਤਾਲ ਦੇ ਕੋਲ ਖਰੀਦੀ। ਉੱਥੇ ਮਾਡਰਨ ਢੰਗ ਤਰੀਕੇ ਦੇ ਨਾਲ ਇਹਨਾਂ ਨੇ ਖੇਤੀ ਆਰੰਭ ਕੀਤੀ ਤੇ ਇੱਕ ਆਪਣਾ ਹੀ ਨਗਰ ਨਇਆ ਗਾਓਂ ਸੀ ਜਿਹੜਾ ਉਹ ਵਸਾਇਆ। ਹੁਣ ਇੱਥੇ ਸਰਦਾਰ ਕਰਮ ਸਿੰਘ ਹੁਣੀ ਮਲੇਰੀਏ ਦੇ ਸ਼ਿਕਾਰ ਹੋਏ ਜੀ, ਕਿਉਂਕਿ ਇਲਾਕਾ ਸੀਗਾ ਮੱਛਰ ਬਹੁਤ ਭਾਰੀ ਸੀਗਾ ਜੇ। ਉਸ ਇਲਾਕੇ ਨੂੰ ਮੁੜ ਆਬਾਦ ਕਰਨ ਵਾਲੇ ਤਰਾਈ ਦੇ ਇਲਾਕੇ ਨੂੰ ਜਿਹੜੇ ਲੋਕ ਨੇ ਉਹ ਇਸ ਗੱਲ ਨੂੰ ਬਹੁਤ ਚੰਗੀ ਤਰ੍ਹਾਂ ਸਮਝ ਤੇ ਜਾਣ ਸਕਦੇ ਆ ਜੀ। ਇੱਧਰ ਸਰਦਾਰ ਕਰਮ ਸਿੰਘ ਹੁਣਾਂ ਨੇ ਪਹਿਲੀ ਵਾਰੀ ਸਿੱਖ ਇਤਿਹਾਸ ਸੁਸਾਇਟੀ ਵੀ ਹੈ ਜਿਹੜੀ ਉਹ ਲਾਹੌਰ ਦੇ ਵਿੱਚ ਬਣਵਾਈ ਜੀ 1930ਵਿਆਂ ਦੇ ਇਲਾਕੇ। 1928, 29, 30 ਦੇ ਵਿੱਚ ਕਰਮ ਸਿੰਘ ਹੁਣਾਂ ਦੇ ਕਾਫੀ ਲੇਖ ਹੈ ਜਿਹੜੇ ਉਹ ਫੁਲਵਾੜੀ ਮੈਗਜ਼ੀਨ ਦੇ ਵਿੱਚ ਪ੍ਰਕਾਸ਼ਿਤ ਹੋਏ, ਜਿਨ੍ਹਾਂ ਨੂੰ ਬਾਅਦ ਚ ਇਕੱਠਿਆਂ ਕਰਕੇ ਆਪਣਾ ਹੀਰਾ ਸਿੰਘ ਦਰਦ ਹੁਣਾਂ ਨੇ ਸ਼੍ਰੋਮਣੀ ਕਮੇਟੀ ਨੂੰ ਸੌਂਪਿਆ ਤੇ ਸ਼੍ਰੋਮਣੀ ਕਮੇਟੀ ਨੇ ਸਰਦਾਰ ਕਰਮ ਸਿੰਘ ਦੀ ਇਤਿਹਾਸਕ ਖੋਜ ਦੇ ਥੱਲੇ ਪਹਿਲਾਂ ਇੱਕੋ ਜਿਲਦ ਵਿੱਚ ਤੇ ਹੁਣ ਤਿੰਨ ਜਿਲਦਾਂ ਦੇ ਵਿੱਚ ਉਹਨੂੰ ਛਾਪਣਾ ਸ਼ੁਰੂ ਕੀਤਾ ਹੋਇਆ ਹੈ ਜੀ। ਇੱਧਰ ਦੂਸਰੇ ਬੰਨੇ ਖਾਲਸਾ ਕਾਲਜ ਦੇ ਜਿਹੜੇ ਪ੍ਰੋਫੈਸਰ ਸੀਗੇ ਆਪਣੇ ਸਰਦਾਰ ਤੇਜਾ ਸਿੰਘ ਹੁਣੀ, ਪ੍ਰਿੰਸੀਪਲ ਤੇਜਾ ਸਿੰਘ ਹੁਣੀ ਬਾਅਦ ਦੇ ਵਿੱਚ ਉਹ ਬਣੇ ਪ੍ਰਿੰਸੀਪਲ, ਉਹਨਾਂ ਨੇ ਇਹਨਾਂ ਤੱਕ ਪਹੁੰਚ ਕੀਤੀ ਸੀ ਵੀ ਤੁਸੀਂ ਖਾਲਸਾ ਕਾਲਜ ਦਾ ਜਿਹੜਾ ਇਤਿਹਾਸ ਖੋਜ ਕੇਂਦਰ ਆ ਨਾ, ਉਹਨੂੰ ਵੀ ਆਪਣੀਆਂ ਸੇਵਾਵਾਂ ਦਿਓ, ਤੁਹਾਨੂੰ 250 ਰੁਪਏ ਮਹੀਨਾ ਜਿਹੜੀ ਅਸੀਂ ਸੇਵਾ ਫਲ ਦੇਵਾਂਗੇ ਜੀ ਉੱਥੇ। ਚਲੋ ਉਹਦੇ ਲਈ ਵੀ ਇਹਨਾਂ ਨੇ ਹੌਲੀ ਹੌਲੀ ਸਹਿਮਤੀ ਜਤਾ ਦਿੱਤੀ ਸੀ, ਪਰ ਉਧਰ ਤਪਦਿਕ ਦੀ ਬਿਮਾਰੀ ਹੋ ਗਈ ਇਹਨਾਂ ਨੂੰ ਤੇ ਇਹਨਾਂ ਨੇ ਦੱਸਿਆ ਵੀ ਮੈਂ ਪੰਜਾਬ ਨਹੀਂ ਆ ਸਕਦਾਗਾ ਕਿਉਂਕਿ ਇੱਥੇ ਬਿਮਾਰੀ ਵੱਧ ਜਾਂਦੀ ਹੈਗੀ ਆ, ਡਾਕਟਰਾਂ ਨੇ ਆਖਿਆ ਤੁਸੀਂ ਪਹਾੜਾਂ ਤੇ ਜਾਓ। ਚਲੋ ਜੀ, ਚਾਹੁੰਦੇ ਤੇ ਸਨ, ਇਹਨਾਂ ਦੇ ਦਿਲ ਦੀ ਤਾਂਘ ਸੀ ਕਿ ਮੈਂ ਵੱਧ ਤੋਂ ਵੱਧ ਇਤਿਹਾਸ ਲਿਖ ਜਾਵਾਂ।
ਹੁਣ ਇਹ ਬਿਮਾਰੀ ਫੈਲਦੀ ਗਈ। ਇਹਨਾਂ ਨੇ ਲਾਹੌਰ ਜਿਹੜਾ ਇਹਨਾਂ ਦੇ ਡਾਕਟਰ ਸੀ ਸਰਦਾਰ ਗੁਰਬਖਸ਼ ਸਿੰਘ ਹੋਣੀ, ਉਹਨਾਂ ਨੂੰ ਚਿੱਠੀਆਂ ਲਿਖੀਆਂ, ਉਹ ਦਵਾਈ ਵੀ ਸਮੇਂ-ਸਮੇਂ ਦੇ ਉੱਤੇ ਭੇਜਦੇ ਰਹੇ, ਮਲੇਰੀਆ ਦੀ ਦਵਾਈ ਭੇਜਦੇ ਰਹੇ। ਫਿਰ ਉਹ ਸਮਾਂ ਆ ਗਿਆ ਵੀ ਜਦੋਂ ਤਬੀਅਤ ਬਹੁਤ ਜ਼ਿਆਦਾ ਵਿਗੜ ਗਈ ਤੇ 31 ਅਗਸਤ 1930 ਈਸਵੀ ਨੂੰ ਸਰਦਾਰ ਗੁਰਬਖਸ਼ ਸਿੰਘ ਹੋਣੀ ਪਹਿਲੀ ਗੱਡੀ ਫੜ ਕੇ ਨੈਣੀਤਾਲ ਪਹੁੰਚੇ। ਉੱਥੇ ਉਹਨਾਂ ਨੇ ਹਾਲਾਤ ਦੇਖ ਲਏ, ਇਹਨਾਂ ਨੂੰ ਤਰਨ ਤਾਰਨ ਲੈ ਆਏ। ਇੱਥੇ ਸਕੇ ਸੰਬੰਧੀਆਂ ਨੇ ਇਹਨਾਂ ਦੀ ਬੜੀ ਸੇਵਾ ਕੀਤੀ, ਪਰ ਸ਼ਾਇਦ ਅਕਾਲ ਪੁਰਖ ਨੂੰ ਕੁਝ ਹੋਰ ਮਨਜ਼ੂਰ ਸੀਗਾ ਤੇ ਕੌਮ ਦਾ ਇਹ ਸ਼ਾਨਾ ਮੱਤਾ ਕਲਮੀ ਸੇਵਕ, ਜਿਹੜਾ ਵਿਗਿਆਨਕ ਢੰਗ ਨਾਲ ਇਤਿਹਾਸ ਲਿਖਣਾ ਸਿਖਾ ਕੇ ਗਿਆ ਸੀਗਾ, ਉਹ 10 ਸਤੰਬਰ 1930 ਈਸਵੀ ਨੂੰ ਸ਼ਾਮ ਦੇ 5 ਵਜੇ ਸਦੀਵੀ ਫਤਿਹ ਬੁਲਾ ਗਿਆ ਜੀ। ਬਹੁਤ ਵੱਡਾ ਘਾਟਾ ਸੀ ਜੀ। Principal Ganga Singh, principal Teja Singh, principal Jodh Singh, Bhai Vir Singh ਵਰਗਿਆਂ ਨੇ ਲਿਖਿਆ ਹੈ ਜੀ, ਕਹਿੰਦੇ ਇਹ ਘਾਟਾ ਸ਼ਾਇਦ ਗੁਰੂ ਪੂਰਾ ਕਰੇ ਤੇ ਕਰੇ, ਨਹੀਂ ਕੌਮ ਕੋਲੋਂ ਸ਼ਾਇਦ ਨਾ ਪੂਰਾ ਹੋ ਸਕੇ ਜੀ। ਸਰਦਾਰ ਕਰਮ ਸਿੰਘ ਹੋਣਾਂ ਨੇ ਜਿੰਨਾ ਕੁਝ ਇਕੱਠਾ ਕੀਤਾ ਸੀ ਨਾ, ਬਸ ਉਹ ਸੇਰ ਚੋਂ ਪੂਣੀ ਕੱਤੀ। ਕੁਝ ਕਿਤਾਬਾਂ ਉਰਦੂ ਦੇ ਵਿੱਚ, ਇੱਕ ਅੱਧਾ ਕਿਤਾਬਚਾ ਇਹਨਾਂ ਦਾ ਹਿੰਦੀ ਦੇ ਵਿੱਚ ਵੀ ਛਪਿਆ ਸੀਗਾ ਜੀ, ਤੇ ਕੁਝ ਪੰਜਾਬੀ ਦੇ ਵਿੱਚ ਇਹਨਾਂ ਦੀਆਂ ਕਿਤਾਬਾਂ ਛਪੀਆਂ। ਉਹਨਾਂ ਦੇ ਵਿੱਚ ਬੰਦਾ ਬਹਾਦਰ, ਬੰਦਾ ਕੌਣ ਥਾ, ਬੀਬੀ ਹਰਨਾਮ ਕੌਰ ਜਿਹੜੀ ਭਾਈ ਤਖਤ ਸਿੰਘ ਦੇ ਘਰੋਂ ਸਿੰਘਣੀ ਸੀ, ਪਟਿਆਲੇ ਵਾਲੇ ਬਾਬਾ ਆਲਾ ਸਿੰਘ ਦਾ ਜੀਵਨ ਲਿਖਿਆ ਸੀ, ਉਹਨੇ ਪਟਿਆਲਾ ਦਾ ਇਤਿਹਾਸ ਵੀ ਲਿਖਿਆ ਸੀ, ਕੁਝ ਰੀਡਰ ਬੁੱਕਾਂ ਲਿਖੀਆਂ ਉਹਨਾਂ ਦੀ ਖਾਤਰ, ਉਹ ਅਣਛਪੀਆਂ ਹੀ ਰਹਿ ਗਈਆਂ। ਆਲਾ ਸਿੰਘ ਹੁਣਾਂ ਦਾ ਇਤਿਹਾਸ ਛਪਿਆ ਹੋਇਆ ਹੈ ਜੀ। ਫਿਰ ਇਹਦੇ ਨਾਲ ਹੀ ਅਮਰ ਖਾਲਸਾ ਨਾਮ ਦਾ ਕਿਤਾਬਚਾ, ਉਹ ਵੀ ਬੜਾ ਸੋਹਣਾ ਲਿਖਿਆ ਇਹਨਾਂ ਨੇ, ਜਿਸ ਵਕਤ ਅਕਾਲੀ ਮੋਰਚੇ ਚੱਲ ਰਹੇ ਸਨ, ਲੋਕਾਂ ਦੇ ਵਿੱਚ ਜੋਸ਼ ਪੈਦਾ ਕਰਨ ਵਾਸਤੇ। ਫਿਰ ਫੁਲਵਾੜੀ ਦੇ ਇਤਿਹਾਸਕ ਦੋ ਨੰਬਰ ਇਹਨਾਂ ਨੇ ਸ਼ਾਨਦਾਰ ਕੱਢੇ, ਬਹੁਮੁੱਲੇ ਇਤਿਹਾਸਕ ਲੇਖ ਕਿਤਾਬ ਇਹਨਾਂ ਨੇ ਸ਼ਾਨਦਾਰ, ਉਹ ਜਿਹੜੀ ਉਹਨਾਂ ਲੇਖਾਂ ਦੀ ਹੋਈ ਹੈਗੀ ਆ ਜਿਹੜੇ ਫੁਲਵਾੜੀ ਦੇ ਵਿੱਚ ਛਪੇ ਹੋਏ ਆ ਜੀ ਇਤਿਹਾਸਕ ਨੰਬਰ ਵਾਲੇ, ਉਹ ਅੱਜ ਕੱਲ੍ਹ ਸੰਪਾਦਿਤ ਕੀਤੀ ਮਿਲ ਜਾਂਦੀ ਹੈਗੀ ਆ ਜੀ। ਉਰਦੂ ਦੇ ਅੰਦਰ ਇਹਨਾਂ ਨੇ ਭਾਈ ਤਾਰੂ ਸਿੰਘ ਦੇ ਉੱਤੇ, ਭਾਈ ਤਾਰਾ ਸਿੰਘ ਹੁਣਾਂ ਦੇ ਉੱਤੇ ਕੰਮ ਕੀਤਾ ਸੀਗਾ। ਹੋਰ ਵੀ ਕਈ ਕਿਤਾਬਚੇ ਇਹਨਾਂ ਦੇ ਸਨ ਜਿਹੜੇ ਉਹਨਾਂ ਵੇਲਿਆਂ ਦੇ ਵਿੱਚ ਛਪੇ ਤੇ ਅੱਜ ਉਹ ਅਲੱਭ ਹੈਗੇ ਨੇ। ਅਸੀਂ ਆਪਣੇ ਇਸ ਸ਼ਾਨਾ ਮੱਤੇ ਇਤਿਹਾਸਕਾਰ ਨੂੰ, ਜਿਹੜਾ ਸਿੱਖਾਂ ਦੇ ਅੰਦਰ ਵਿਗਿਆਨਕ ਢੰਗ ਦੀ ਇਤਿਹਾਸਕਾਰੀ ਦੀ ਪਿਰਤ ਪਾ ਕੇ ਗਿਆ ਹੈ, ਉਹਨੂੰ ਸ਼ਤ ਸ਼ਤ ਪ੍ਰਣਾਮ ਕਰਦੇ ਹਾਂ ਜੀ। ਉਹ ਸਾਡੇ ਸਾਰਿਆਂ ਦੇ ਲਈ ਰਾਹ ਦਸੇਰਾ ਨੇ। ਕੱਤਕ ਕੇ ਵਿਸਾਖ, ਗੁਰਪੁਰਬ ਨਿਰਣੇ ਉਹਨਾਂ ਦੀਆਂ ਸ਼ਾਹਕਾਰ ਰਚਨਾਵਾਂ ਨੇ, ਉਹ ਸਾਰਿਆਂ ਨੂੰ ਪੜ੍ਹਨੀਆਂ ਚਾਹੀਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।